ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਤੇ ਆਪਾਂ ਨੇ ਇਹ ਮੱਕੀ ਦੇ ਆਲੇ ਦੁਆਲੇ ਝਟਕਾ ਮਸ਼ੀਨ ਲਾਈ ਹੋਈ ਸੀ ਸੂਰਾਂ ਵਾਸਤੇ, ਵੀ ਸੂਰਾਂ ਦੇ ਜਾਂ ਹੋਰ ਜਾਨਵਰਾਂ ਤੋਂ ਹਿਫਾਜ਼ਤ ਵਾਸਤੇ ਝਟਕਾ ਮਸ਼ੀਨ ਲਾਈ ਸੀ। ਤੇ ਹੁਣ ਫਿਰ ਉਹਦੀ ਤਾਰ ਵਗੈਰਾ ਜਦੋਂ ਨਵਾਂ ਸੀਜ਼ਨ, ਮੰਨ ਲਓ ਹਫ਼ਤੇ ਦਸ ਦਿਨ ਤੱਕ ਮੱਕੀ ਵੱਢ ਹੋ ਜਾਣੀ ਆ, ਤੇ ਸਮਾਨ ਇਕੱਠਾ ਕਰਨਾ ਅਗਲੇ ਸੀਜ਼ਨ ਵਾਸਤੇ ਸਾਂਭਣਾ, ਤਾਂ ਤਾਰ ਆਪਾਂ ਇਸ ਤਰੀਕੇ ਨਾਲ ਸਾਂਭ ਸਕਦੇ ਹਾਂ। ਦੇਖੋ ਇਹ ਮਸ਼ੀਨ ਹੈ, ਬਣਵਾ ਸਕਦੇ ਹੋ, ਇਹਦੇ ਵਿੱਚ ਰੋਲ ਫਿੱਟ ਹੋ ਜਾਂਦਾ ਤੇ ਰੋਲ ਦੁਬਾਰਾ ਉਸੇ ਤਰ੍ਹਾਂ ਇਕੱਠਾ ਕਰਿਆ ਜਾਂਦਾ। ਤੇ ਨਾ ਤਾਰ ਜੇ ਆਪਾਂ ਵੈਸੇ ਇਕੱਠੀ ਕਰਦੇ ਹਾਂ, ਵਲ ਪੈ ਜਾਂਦੇ ਨੇ, ਤਾਰ ਟੁੱਟਦੀ ਆ। ਤੇ ਇਹਦੇ ਨਾਲ ਤਾਰ ਇਕੱਠੀ ਕਰਨੀ ਬਹੁਤ ਸੌਖੀ ਹੈ, ਇਕੱਲਾ ਬੰਦਾ ਇਹਨੂੰ ਵਧੀਆ ਤਰੀਕੇ ਨਾਲ ਇਕੱਠੀ ਕਰ ਲੈਂਦਾ ਤੇ ਬਹੁਤ ਸੁਚੱਜੇ ਢੰਗ ਨਾਲ। ਦੇਖੋ ਤੁਸੀਂ ਇਹਦਾ ਸਿਸਟਮ ਹੈ, ਇਹਦੇ ਗਰਾਰੀਆਂ ਲਾ ਕੇ, ਹੈਂਡਲ ਲਾ ਕੇ, ਤੇ ਬਸ ਆਪਾਂ ਕਿਸੇ ਵੀ ਮਕੈਨਿਕ ਤੋਂ। ਆ ਦੇਖੋ ਤਾਰ ਉਧਰੋਂ ਖੋਲੀ ਹੋਈ ਐ ਆਈ ਜਾ ਰਹੀ ਆ, ਉਹ ਤੱਕ ਦੀ ਤਾਰ ਸਾਰੀ ਉਰੇ ਪਹੁੰਚ ਗਈ।
ਚਾਹੇ ਦਸ ਕਿੱਲਿਆਂ ਦੀ ਵਾਹੀ ਖਿੱਚ ਲੈ ਇਹਦੇ ਨਾਲ ਤਾਰ ਚੱਲ।
ਚਾਹੇ ਦਸ ਕਿੱਲਿਆਂ ਦੀ ਵਾਹੀ ਤਾਰ ਆ ਜਾਵੇ,
ਕੱਲਾ ਬੰਦਾ ਖਿੱਚੀ ਨਾ।
ਕੋਈ ਜ਼ੋਰ ਤਾਂ ਨਹੀਂ ਲੱਗਦਾ, ਕੋਈ ਜ਼ੋਰ ਵੀ ਨਹੀਂ ਲੱਗਦਾ। ਆ ਦੇਖੋ ਬਸ ਐ ਇਕੱਠੀ ਕਰਕੇ ਐ ਬੰਨ ਦੇਣੀ ਇੱਕ ਰੋਲ, ਐ ਨਿਬੜ ਜਾਂਦਾ। ਜੇ ਹੁਣ ਆਪਾਂ ਇਹਨੂੰ ਐ ਇਕੱਠੀ ਕਰਦੇ ਆ ਕੋਈ ਆਮ ਗੁੰਝਲਦਾਰ ਤਰੀਕਿਆਂ ਨਾਲ ਜਾਂ ਡੱਕੇ ਉੱਪਰ ਇਕੱਠੀ ਕਰਦੇ ਆ, ਤਾਂ ਜਦੋਂ ਅਗਲੀ ਸੀਜ਼ਨ ਇਹ ਖੋਲਣੀ ਆ ਤਾਂ ਇਹਨੇ ਖੋਲਣਾ ਨਹੀਂ। ਤੇ ਦੇਖੋ ਹੁਣ ਇਹਨੂੰ ਇਹ ਤਾਂ ਬਸ ਨਟ ਖੋਲੋ, ਆ ਦੇਖੋ ਨਟ ਖੋਲ ਰਿਹਾ ਬਾਈ, ਬਸ ਇਹ ਨਟ ਖੋਲ ਕੇ ਰੋਲ ਜਿਵੇਂ ਆਪਾਂ ਨਵਾਂ ਲੈ ਕੇ ਆਉਨੇ ਆ ਉਸੇ ਤਰ੍ਹਾਂ ਫਿੱਟ ਹੋ ਜਾਂਦਾ ਇਹ, ਉਸੇ ਤਰ੍ਹਾਂ ਪੈਕ ਹੋ ਗਿਆ। ਚਲੋ ਜੀ ਇਹ ਅਗਲੇ ਸੀਜ਼ਨ ਲਈ ਸਾਂਭਿਆ ਗਿਆ। ਜੇ ਆਪਣੀ ਚੀਜ਼ ਸਾਂਭੀ ਹੋਈ ਹੋਊਗੀ ਤਾਂ ਅਗਲੇ ਸੀਜ਼ਨ ਇਹ ਦੁਬਾਰਾ ਕੰਮ ਦਊਗੀ, ਨਹੀਂ ਇਹਨੇ ਕੰਮ ਨਹੀਂ ਦੇਣਾ। ਬਸ ਇਹ ਐਡਾ ਕੁ ਸਟੈਂਡ ਆ, ਮੇਰੇ ਖਿਆਲ 'ਚ ਇਹ ਕੋਈ ਦੋ ਕੁ ਹਜ਼ਾਰ ਦੀ ਕੀਮਤ ਨਾਲ ਤਿਆਰ ਹੋ ਜਾਂਦਾ ਹੋਊਗਾ। ਤੇ ਆਹ ਦੇਖੋ ਸਾਰੇ ਕੀਲੇ ਕੂਲੇ ਪੱਟ ਕੇ ਇਹ ਸਾਰੇ ਉਹ ਟਰਾਲੀ 'ਚ ਜਾ ਰਹੇ ਨੇ, ਇਹ ਸਾਰੇ ਸਾਂਭ ਲੈਣੇ ਨੇ ਅਸੀਂ ਦੁਬਾਰਾ ਅਗਲੀ ਸੀਜ਼ਨ ਬਸ ਆਪਾਂ ਨੇ ਇਹੀ ਦੁਬਾਰਾ ਫੇਰ ਲਾ ਦੇਣੇ ਨੇ। ਆਹ ਦੇਖੋ ਇੰਨਾ ਕੁ ਕੰਮ ਆ ਇਹਦਾ। ਚਲੋ ਜੀ ਨਿਬੜ ਗਿਆ। ਦੇਖੋ ਆ ਪਿਆ ਰੋਲ। ਧੰਨਵਾਦ ਜੀ ਵੀਰ ਜੀ ਸਾਰਿਆਂ ਦਾ।